ਗੁਰਲਾਲ ਵੀਰ, ਜਿਹੜੀ ਆਪਾਂ ਹੁਣ ਵੈੜ ਦਿਖਾਉਣ ਲੱਗੇ ਆ, ਕਿੰਨਵਾਂ ਸੂਆ ਸੂਈ ਆ ਇਹ?
ਹਾਂਜੀ ਹਾਂਜੀ ਵੀਰ ਜੀ, ਇਹ ਵੀਰ ਜੀ ਪਹਿਲਾ ਸੂਆ ਸੂਈ ਆ, ਮੂੰਹੋਂ ਪਿਓਰ ਛੇ ਦੰਦ ਵਾ।
ਅੱਛਾ ਜੀ,
ਪਰਸੋਂ ਦੀ ਸੂਈ ਆ, ਬਾਰਾਂ ਲੀਟਰ ਬੋਲਾ ਦੇ ਥੱਲੇ, ਮਗਰ ਵੱਛਾ ਜੀ।
ਠੀਕ ਆ ਜੀ।
ਹਾਂਜੀ, ਲਓ ਜੀ ਲਓ।
ਤੋਰ ਦਈਏ ਵੀਰੇ ਵੈੜ ਮਾੜੀ ਜੀ ਆਪਾਂ। ਆ ਤੁਸੀਂ ਦੇਖ ਸਕਦੇ ਆ ਕਿਸਾਨ ਭਰਾਵੋ, ਤੁਹਾਨੂੰ ਵੈੜ ਤੋਰ ਕੇ ਇਹਦੀ ਬਿਲਕੁਲ ਅਡਰ ਦੀ ਕੁਆਲਿਟੀ ਦਿਖਾ ਦਿੱਤੀ ਆ। ਹਾਈਟ ਐਕਸਟਰਾ ਆਰਡੀਨਰੀ ਆ ਦੋਸਤੋ, ਵੱਡੀਆਂ ਵੈੜਾਂ ਦੇ ਵਿੱਚ ਮੰਨਣ ਵਾਲੀ ਆ, ਕਿਉਂਕਿ ਇਹ ਹੈ ਹੀ ਸ਼ੈੱਡ ਵਾਲੀ ਫਾਰਮ ਦੀ ਵੈੜ ਆ। ਤੇ ਮੇਰਾ ਵੀਰ ਜੇ ਕੋਈ ਲੈਣ ਦਾ ਇੱਛੁਕ ਹੋਵੇ ਤੇ ਕਿੰਨਾ ਕੁ ਦੁੱਧ ਵਾਦੇ ਕਰ ਜੂਗੀ ਤੇਰੇ ਹਿਸਾਬ ਨਾਲ ਗੁਰਲਾਲ?
ਇਹ ਵੀਰ ਜੀ ਪਹਿਲੇ ਸੂਏ ਸਤਾਰਾਂ ਅਠਾਰਾਂ ਕਿਲੋ ਦੁੱਧ ਵੱਛੀ ਕਰ ਜੂਗੀ ਅਜੇ।
ਅੱਛਾ ਜੀ,
ਹਾਂਜੀ, ਮੈਲਾ ਮੂਲਾ ਮਾਰ ਕੇ ਨਾ ਦੁੱਧ ਸਤਾਰਾਂ ਅਠਾਰਾਂ ਕਿਲੋ, ਇਹਨੂੰ ਕੁਝ ਨਹੀਂ ਆਂਦਾ ਕਰਮ ਵਾਲੀ ਨੂੰ, ਵੱਡੀ ਵੱਛੀ ਆ ਪੂਰੀ।
ਅੱਛਾ
ਹਾਂਜੀ, ਬੇਲ ਬੂਲ ਵੇਖੋ, ਕੱਦ ਵਜਨ ਵੇਖੋ ਥੱਲੇ ਢਿੱਲੋਂ ਸਾਹਿਬ, ਤੇ ਕੋਈ ਵੰਗਾ ਨਹੀਂ ਇਹਨੂੰ ਪਾਉਣਾ ਕਰਮ ਵਾਲੀ ਨੂੰ।
ਠੀਕ ਆ, ਕੋਈ ਗੱਲ ਨਹੀਂ।
ਹਾਂਜੀ,
ਤੇ ਦੂਜਾ ਨਹੀਂ ਵੀਰ, ਦੂਜੇ ਸੂਏ ਨੂੰ ਤਾਂ ਬਹੁਤ ਤਗੜੀ ਵੈੜ ਬਣ ਸਕਦੀ ਆ। ਤੁਹਾਡਾ ਤਜਰਬਾ ਕੀ ਕਹਿੰਦਾ, ਦੂਜੇ ਸੂਏ ਪੱਚੀਓਂ ਬਾਹਰ ਚ ਆਜੂਗੀ ਨਹੀਂ?
ਢਿੱਲੋਂ ਸਾਹਿਬ ਚਵਾਊਗੀ ਕਰਮ ਵਾਲੀ, ਜਿੱਡਾ ਕੱਦ ਵਜਨ ਅਜੇ ਵੱਛੀ ਨੇ ਕੱਦ ਵਜਨ ਹੋਰ ਕਰਨਾ ਜੇ ਛਿੱਗੀ ਮੂੰਹੋਂ।
ਠੀਕ ਆ ਜੀ, ਠੀਕ ਆ।
ਹਾਂਜੀ,
ਸੋ ਦੋਸਤੋ ਤੁਸੀਂ ਦੇਖ ਸਕਦੇ ਆ ਬਹੁਤ ਹੀ ਸਾਫ ਸੁਥਰੀ ਵਹਿੜ ਆ ਤੇ ਵੀਰ ਨਾਲ ਤੁਸੀਂ ਕਰ ਸਕਦੇ ਆ ਸੰਪਰਕ, ਕਿਉਂਕਿ ਵੀਰ ਅਕਸਰ ਹੀ ਬਹੁਤ ਚੰਗੇ ਚੰਗੇ ਪਸ਼ੂ ਲਿਆਉਂਦਾ ਰਹਿੰਦਾ ਆ। ਤੇ ਇਸ ਤੋਂ ਅੱਗੇ ਇੱਕ ਟੌਪ ਦਾ ਨਗੀਨਾ ਜਿਹੜਾ ਤੁਸੀਂ ਅਕਸਰ ਹੀ ਮੱਝਾਂ ਦਾ ਦੌਰ ਹੁਣ ਚੱਲਣ ਵਾਲਾ, ਕਿਉਂਕਿ ਗਰਮੀ ਸ਼ੁਰੂ ਆ। ਤੇ ਵੀਰ ਇਹ ਜਿਹੜੀ ਝੋਟੀ ਕਿੰਨਵਾਂ ਸੂਆ ਸੂਣ ਜਾ ਰਹੀ ਆ?
ਇਹ ਢਿੱਲੋਂ ਸਾਹਿਬ ਦੂਜਾ ਸੂਆ ਸੂਣੀ ਅਜੇ ਹਫਤਾ ਲੈਂਦੀ ਕਰਮ ਵਾਲੀ।
ਇੱਕ ਹਫਤਾ ਲੈਂਦੀ ਵੀਰ।
ਹਾਂਜੀ, ਪਹਿਲੇ ਸੂਏ ਤੇਰਾਂ ਲੀਟਰ ਦੁੱਧ ਮੈਨੇ ਵਿਖਾਇਆ, ਦੂਜਾ ਸੂਆ ਪਿਓਰ ਸੂਣਾ ਜੀ।
ਠੀਕ ਆ।
ਹਾਂਜੀ
ਤੇ ਵੀਰ ਥਣਾ ਥੁਣਾ ਦੀ ਓਕੇ ਆ, ਤਿੱਪਣ ਤੁੱਪਣ?
ਵੀਰ ਜੀ, ਭਾਰ ਪਿੱਛੇ ਦੀ ਥਣਾਂ ਦੀ ਫੁੱਲ ਗਰੰਟੀ ਹੋਊਗੀ, ਜਿਹੜਾ ਭੈਣ ਭਰਾ ਖਰੀਦ ਕਰੂਗਾ ਤੇ ਘਰ ਜਾ ਕੇ ਤਪਾ ਕੇ ਆਪਾਂ ਫੇਰ ਰੁਪਈਏ ਲਵਾਂਗੇ।
ਠੀਕ ਆ, ਮੰਨ ਲਓ ਘਰ ਤੱਕ ਫੁੱਲ ਗਾਰੰਟੀ ਆਪਣੀ।
ਫੁੱਲ ਜੀ ਫੁੱਲ, ਜਾ ਕੇ ਤਪਾ ਕੇ ਚਾਹ ਪਾਣੀ ਪੀ ਕੇ ਫੇਰ ਪੈਸੇ ਲਿਆਵਾਂਗੇ, ਅਗਲਾ ਤਸੱਲੀ ਕਰੇ ਆਪਦੀ ਜੀ।
ਠੀਕ ਆ।
ਹਾਂਜੀ,
ਤੇ ਵੀਰ ਇਹਦਾ ਅੰਦਾਜ਼ਾ ਤੁਹਾਡੇ ਹਿਸਾਬ ਨਾਲ ਜਿਹੜਾ ਦੁੱਧ ਬਾਅਦ ਕਿੰਨਾ ਦੱਸਿਆ ਗਿਆ?
ਦੁੱਧ ਪੰਦਰਾਂ ਕਿਲੋ ਮੈਂ ਹਰ ਕੀ ਦੇ ਜੂਗੀ ਜੀ,
ਠੀਕ ਆ, ਦੂਜੇ ਸੂਏ ਐਤਕੀ ਪੰਦਰਾਂ ਪੰਦਰਾਂ ਕਿਲੋ ਬੜੇ ਆਰਾਮ ਨਾਲ ਦੁੱਧ ਕੱਢ ਸਕਦੀ ਆ।
ਅਰਮਾਨ ਨਾਲ ਦਊਗੀ ਜੀ, ਰਮਾਨ ਨਾਲ ਹੀ।
ਠੀਕ ਆ।
ਹਾਂਜੀ,
ਤੇ ਇੱਕ ਹਫਤਾ ਲੈ ਜੂਗੀ।
ਲੈ ਜੂ ਜੀ ਰਮਾਨ ਨਾਲ ਹੀ, ਅਜੇ ਹਫਤਾ ਇੱਕ ਮੈਂ ਲੈ ਜੂ।
ਸੋ ਦੋਸਤੋ ਇੱਕ ਹਫਤਾ ਦਾ ਵੀਰ ਕਹੇ ਦੇ ਦੱਸਣ ਮੁਤਾਬਕ ਕਹਿੰਦਾ ਬੜੇ ਆਰਾਮ ਨਾਲ ਹੀ ਇਹਨੇ ਲੈ ਜਾਣਾ ਕਰਮ ਵਾਲੀ ਨੇ, ਕਿਉਂਕਿ ਹਜੇ ਥੱਲਿਓਂ ਹੋਰ ਬਾਨਾ ਵਾ। ਤੇ ਮੈਂ ਗਾਰੰਟੀ ਭਰਦਾ ਹਾਂ ਮੱਝ ਦੀ, ਨੀਲੀ ਦੇ ਬੱਚੇ ਬਹੁਤ ਚੰਗੇ ਲਾ ਸਕਦੀ, ਕਿਉਂਕਿ ਇਹਦੇ ਵਿੱਚ ਬੋਡੀ ਸਟਰਕਚਰ ਨੀਲੀ ਵਾਲਾ ਸਾਰਾ ਹੀ ਪੱਖ ਆ, ਨਿੱਕੀ ਲੱਤ, ਮਧਰੀ ਗੋਡੀ ਦੀ ਮੱਝ, ਅਡਰ ਦੀ ਬਿਲਕੁਲ ਸਾਫ਼, ਸਿੰਗਾਂ ਦੀ ਓਕੇ ਆ। ਤੇ ਇਸ ਤੋਂ ਅੱਗੇ ਤਿੰਨ ਨੰਬਰ ਤੇ ਵੀਰ ਜਿਹੜੀ ਆਪਾਂ ਦਿਖਾਉਣ ਲੱਗੇ ਆ, ਤੇ ਇਹ ਕਿੰਨਵਾਂ ਸੂਆ ਸੂਣ ਜਾ ਰਹੀ ਆ?
ਹਾਂਜੀ ਹਾਂਜੀ, ਇਹ ਢਿੱਲੋਂ ਸਾਹਿਬ ਤੀਜਾ ਸੂਆ ਮੈਂ ਸੂਣੀ ਆ, ਇਹ ਵੀ ਅਜੇ ਹਫਤਾ ਇੱਕ ਲੈਂਦੀ ਆ ਜੀ।
ਹਾਂਜੀ, ਇੱਕ ਹਫਤਾ ਲੈਂਦੀ ਆ।
ਹਾਂਜੀ,
ਤੇ ਵੀਰ ਜੇ ਇਹਦੀ ਗੱਲ ਕੀਤੀ ਜਾਵੇ, ਮੰਨ ਲਓ ਦੂਜੇ ਸੂਏ ਦੀ ਦੁੱਧ ਦੀ ਕਿੰਨੀ ਕੁ ਮੰਨ ਲਓ ਪਿੱਛੋਂ ਘਰ ਘਰ ਵੱਲੋਂ ਜਿਹੜੀ ਆਪਾਂ ਨੂੰ ਗਾਰੰਟੀ ਆਈ ਆ?
ਇਹਨੇ ਵੀਰ ਜੀ ਦਸ ਤੋਂ ਪਲੱਸ ਚਵਾਇਆ, ਪਹਿਲੇ ਸੂਏ ਗਿਆਰਾਂ ਲੀਟਰ ਦੁੱਧ ਚਵਾਉਂਦੀ ਰਹੀ ਆ।
ਅੱਛਾ ਜੀ,
ਤੀਜਾ ਸੂਆ ਕੀ ਸੂਣੀ ਆ, ਦੁੱਧ ਬਾਰਾਂ ਤੇਰਾਂ ਕਿਲੋ ਰਮਾਨ ਨਾਲ ਮੈਂ ਦੇਈ ਜਾਊਗੀ ਜੀ।
ਠੀਕ ਆ। ਉਹਦਾ ਪਤਲੀ ਪੁਤਲੀ ਚੰਗੀ ਆ ਬਾਈ ਹਨਾ?
ਮੈਂ ਨਾ ਵੀਰ ਜੀ ਪਤਲੀ ਚਮੜੀ ਦੀ ਆ ਕਰਮਾਂ ਵਾਲੀ ਤੇ ਦੁੱਧ ਨੂੰ ਬੜੀ ਖਰੀ ਆ ਮੈਂ।
ਹੂੰ ਅਡਰ ਦੀ ਵੀ ਸਾਫ਼ ਆ ਦੋਸਤੋ, ਤੇ ਬਰੀਕ ਪੂਛ ਆ, ਮੰਨ ਲਓ ਜਿੱਦਾਂ ਨਾ ਚੁੰਡੀ ਵੱਢਿਆਂ ਵੀ ਪਿੰਡੇ ਦੇ ਉਹਦੇ ਪਤਾ ਲੱਗਦਾ ਹੂ ਇੰਨੀ ਪਤਲੀ ਆ ਇਹ।
ਵੀਰ ਜੀ, ਇਹਦੇ ਥਣਾਂ ਦੀ, ਇਹਦੇ ਭਾਰ ਪਿੱਛੇ ਦੀ ਮੈਂ ਦੀ ਫੁੱਲ ਗਰੰਟੀ ਹੋਊਗੀ ਜੀ।
ਠੀਕ ਆ। ਆ ਜੇ ਕੋਈ ਮੰਨ ਲਓ ਘਰ ਤੱਕ ਹੋਮ ਡਿਲੀਵਰੀ ਕਰਾਉਣੀ ਜਾਵੇ ਤਾਂ ਉਹ ਵੀ ਕਰ ਦਿੰਦੇ ਆ?
ਹਾਂਜੀ ਵੀਰ ਜੀ, ਜਾ ਕੇ ਉਹਨਾਂ ਦੇ ਘਰ ਤਪਾ ਕੇ ਤਸੱਲੀ ਨਾ ਤੇ ਫੇਰ ਆਪਾਂ ਰੁਪਈਏ ਲਿਆਵਾਂਗੇ, ਕੋਈ ਗੱਲ ਨਹੀਂ ਜੀ।
ਹਾਂ, ਠੀਕ ਆ।
ਹਾਂਜੀ।
ਲੋ ਵੀ ਦੋਸਤੋ, ਇਸ ਤੋਂ ਬਾਅਦ ਗਾਰੰਟੀ ਕੋਈ ਵੀ ਨਹੀਂ ਪਾਉਣੀ ਕਿਸੇ ਨੇ। ਵੀਰ ਕਹਿੰਦਾ ਮੰਨ ਲਓ ਆਪਾਂ ਘਰ ਤੱਕ ਤਪਾ ਕੇ ਥਣਾਂ ਦੀ ਗਾਰੰਟੀ ਸਾਡੇ ਵੱਲੋਂ ਫੁੱਲ ਆ ਵੀ ਭਾਰ ਪਿੱਛੇ ਦੀ, ਤਾਂ ਫਿਰ ਮੰਨ ਲਓ ਲੈਵਾਂਗੇ। ਸੋ ਇਹ ਸੀ ਵੀਰ ਗੁਰਲਾਲ ਦੇ ਕੋਲੇ, ਸੁਰ ਸਿੰਘ ਗੁਰਲਾਲ ਵੀਰ ਦੇ ਘਰ ਤਿੰਨ ਪਸ਼ੂ, ਤਿੰਨੇ ਹੀ ਬਹੁਤ ਚੰਗੀਆਂ ਮੰਨ ਲਓ ਬਰੀਡ ਦੇ ਪਸ਼ੂ ਆ। ਤੇ ਆ ਏਡੇ ਕੱਦ ਵਜਨ ਦੀ ਮੱਝ ਮੈਂ ਨਹੀਂ ਜ਼ਿੰਦਗੀ 'ਚ ਵੇਖੀ ਜਿੱਡਾ ਇਹ ਹੈਵੀ weight ਦੀ ਆ। ਤੇ ਦੋਸਤੋ, ਤੁਸੀਂ ਵੀ ਖਿੱਚ ਲਿਓ ਤਿਆਰੀ, ਤੇ ਵੀਰ ਦੇ ਜਿਹੜੇ ਨੰਬਰ ਸਕਰੀਨ ਤੇ ਵੀ ਚੱਲਣਗੇ। ਵੀਰ, ਆਪਣੇ ਮੋਬਾਈਲ ਨੰਬਰ ਬੋਲ ਵੀ ਦਿਓ।
ਨੰਬਰ ਵੀਰ ਜੀ ਬਿਆਸੀ ਇੱਕ ਬਹੱਤਰ ਬਿਆਸੀ ਚਾਰ ਸਤਾਨਵੇਂ, ਦੂਜਾ ਨੰਬਰ ਬਿਆਸੀ ਅੱਠ ਨੱਬੇ ਸੋਲਾਂ ਦੋ ਸੌ ਸੱਤ।
ਹਾਂਜੀ, ਠੀਕ ਆ ਵੀਰ, ਬਹੁਤ ਬਹੁਤ ਧੰਨਵਾਦ ਤੇਰਾ।
ਹਾਂਜੀ ਜੀ, ਆਇਆਂ ਨੂੰ ਜੀ।
ਤੇ ਜੇ ਕੋਈ ਵੀਰ ਖਰੀਦਣ ਦਾ ਇੱਛੁਕ ਹੋਵੇ ਤਾਂ ਦੋਸਤੋ ਵੈੜ ਆ ਵੀ ਬਹੁਤ ਖਰੀ ਆ, ਦੁੱਧ ਬਹੁਤ ਚੰਗਾ, ਇਹਨੇ ਦੂਜੇ ਸੂਏ ਭਰ ਜਾਣਾ ਵਾ, ਵੱਡੇ ਹੋ ਮੰਨ ਲਓ ਹੈਵੀ weight ਦੀ ਆ। ਤੇ ਜੇ ਕੋਈ ਖਰੀਦਣ ਦਾ ਇੱਛੁਕ ਹੋਵੇ ਤਾਂ ਖਰੀਦ ਲਿਓ, ਵੀਰ ਕੋਲੇ ਕੋਕਾ ਪੀਸ ਹੀ ਆਇਆ। ਧੰਨਵਾਦ ਦੋਸਤੋ ਵੀਡੀਓ ਦੇਖਣ ਲਈ, ਜੁੜੇ ਰਹੋ ਆਪਣੇ YouTube channel ਤੇ Facebook page News Raj farm ਨਾਲ।